ਸੋ ਹੈਲੋ एवਰੀਵਨ, ਅੱਜ ਆਪਾਂ ਗੱਲ ਕਰਦੇ ਹਾਂ ਫੇਲੀਅਰ ਬਾਰੇ। ਸੋ ਜ਼ਿੰਦਗੀ 'ਚ ਹਰ ਇਨਸਾਨ ਨੂੰ ਕਦੇ ਨਾ ਕਦੇ, ਕਿਤੇ ਨਾ ਕਿਤੇ ਫੇਲੀਅਰ ਦਾ ਸਾਹਮਣਾ ਕਰਨਾ ਹੀ ਪੈਂਦਾ। ਕਈ ਲੋਕ ਉਸ ਚੀਜ਼ ਨੂੰ ਪੋਜ਼ਿਟਿਵ ਵੇ 'ਚ ਲੈਂਦੇ ਆ, ਦੁਬਾਰਾ ਸਿੱਖਦੇ ਆ, ਆਪਣੇ ਆਪ ਨੂੰ ਇੰਪਰੂਵ ਕਰਦੇ ਆ ਤੇ ਦੁਬਾਰਾ ਟਰਾਈ ਕਰਦੇ ਆ। ਬਟ ਕੁਝ ਲੋਕ ਉਸ ਚੀਜ਼ ਨੂੰ ਨੈਗੇਟਿਵ ਵੇ 'ਚ ਲੈਂਦੇ ਆ ਤੇ ਥੱਕ ਹਾਰ ਕੇ ਬੈਠ ਜਾਂਦੇ ਆ ਤੇ ਆਪਣੇ ਆਪ 'ਚ ਹੀ ਕਮੀਆਂ ਕੱਢਣ ਲੱਗ ਜਾਂਦੇ ਆ ਤੇ ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਆ ਕਿ ਉਹ ਜ਼ਿੰਦਗੀ 'ਚ ਫੇਲ ਹੋ ਗਏ। ਸੋ ਕੀ ਤੁਸੀਂ ਵੀ ਉਹਨਾਂ 'ਚੋਂ ਇੱਕ ਹੋ? ਜੇ ਤੁਸੀਂ ਵੀ ਉਹਨਾਂ 'ਚੋਂ ਇੱਕ ਹੋ, then this video is for you. ਅੱਜ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਐਦਾਂ ਦੇ ਇਨਸਾਨ ਦੀ ਕਹਾਣੀ ਸ਼ੇਅਰ ਕਰਨ ਜਾ ਰਹੀ ਹਾਂ ਜੋ ਤੀਸਰੀ ਕਲਾਸ 'ਚ ਤਿੰਨ ਵਾਰ, ਪੰਜਵੀਂ ਕਲਾਸ 'ਚ ਦੋ ਵਾਰ ਤੇ ਗ੍ਰੈਜੂਏਸ਼ਨ ਦੇ ਇੰਟਰੈਂਸ ਐਗਜ਼ਾਮ 'ਚੋਂ ਪੰਜ ਵਾਰ ਫੇਲ ਹੋਇਆ। ਸਿਰਫ ਇੰਨਾ ਹੀ ਨਹੀਂ, ਉਹਨੇ ਜੌਬਸ ਲਈ 30 ਥਾਵਾਂ ਤੇ ਅਪਲਾਈ ਕੀਤਾ ਤੇ ਉਹਨੂੰ 30 ਥਾਵਾਂ ਤੋਂ ਰਿਜੈਕਸ਼ਨ ਮਿਲੀ। ਜੀ ਹਾਂ, ਸੋ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਅਲੀਬਾਬਾ ਦੇ ਚੇਅਰਮੈਨ ਤੇ ਫਾਊਂਡਰ ਜੈਕ ਮਾ ਦੀ, ਤੇ ਅੱਜ ਉਹ ਸੰਸਾਰ ਦੇ ਸਭ ਤੋਂ ਅਮੀਰ ਇਨਸਾਨਾਂ ਵਿੱਚੋਂ ਇੱਕ ਆ। ਸੋ ਜੈਕ ਮਾ ਦਾ ਜਨਮ 1 ਸਤੰਬਰ 1964 ਚ ਚਾਈਨਾ ਦੇ ਹੈਂਗਜ਼ੂ ਸ਼ਹਿਰ 'ਚ ਹੋਇਆ। ਸੋ ਉਹ ਇੱਕ ਬਹੁਤ ਹੀ ਗਰੀਬ ਪਰਿਵਾਰ 'ਚ ਪੈਦਾ ਹੋਇਆ ਸੀ। ਬਹੁਤ ਛੋਟੇ ਹੁੰਦੇ ਹੋਏ ਉਸਨੇ ਆਪਣੇ ਪਰਿਵਾਰ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਨ ਲਈ ਐਜ਼ ਅ ਟੂਰਿਸਟ ਗਾਈਡ ਕੰਮ ਕਰਨਾ ਸਟਾਰਟ ਕੀਤਾ। So as a tourist guide ਕੰਮ ਕਰਦੇ ਹੋਏ ਉਹ ਬਹੁਤ ਸਾਰੇ ਲੋਕਾਂ ਨੂੰ, ਅਲੱਗ-ਅਲੱਗ ਦੇਸ਼ਾਂ ਦੇ ਲੋਕਾਂ ਨੂੰ ਮਿਲਦਾ, ਜੋ ਅਲੱਗ-ਅਲੱਗ ਦੇਸ਼ਾਂ ਤੋਂ ਉੱਥੇ ਚਾਈਨਾ ਘੁੰਮਣ ਲਈ ਆਉਂਦੇ ਸੀ। ਉਹਨਾਂ ਨਾਲ ਕੰਮ ਕਰਦੇ ਹੋਏ ਉਹਨੇ ਇੰਗਲਿਸ਼ ਲੈਂਗੁਏਜ ਸਿੱਖੀ ਤੇ ਅਲੱਗ-ਅਲੱਗ ਦੇਸ਼ਾਂ ਦੇ ਕਲਚਰ ਬਾਰੇ ਸਿੱਖਿਆ ਤੇ ਉਸ ਤੋਂ ਬਾਅਦ ਉਸਨੇ ਆਪਣੀ ਬੀਏ ਗ੍ਰੈਜੂਏਸ਼ਨ ਪਾਸ ਕੀਤੀ ਇੰਗਲਿਸ਼ 'ਚ। ਸੋ ਇੰਗਲਿਸ਼ 'ਚ ਬੀਏ ਗ੍ਰੈਜੂਏਸ਼ਨ ਪਾਸ ਕਰਨ ਤੋਂ ਬਾਅਦ ਉਹਨੇ ਬਹੁਤ ਥਾਵਾਂ ਤੇ ਜੌਬਸ ਲਈ ਅਪਲਾਈ ਕੀਤਾ ਤੇ ਉਹਨੂੰ ਪੂਰੇ 30 ਥਾਵਾਂ ਤੋਂ ਰਿਜੈਕਸ਼ਨ ਮਿਲੀ। ਉਹਨਾਂ ਚੋਂ ਇੱਕ ਸੀ KFC। KFC ਉਸ ਟਾਈਮ ਤੇ ਚਾਈਨਾ 'ਚ ਪਹਿਲੀ ਵਾਰ ਖੁੱਲਿਆ ਸੀਗਾ ਤੇ ਉੱਥੇ ਪੰਜ ਲੋਕਾਂ ਦੀ ਇੰਟਰਵਿਊ ਲਈ ਗਈ ਸੀ ਤੇ ਪੰਜਾਂ ਚੋਂ ਚਾਰਾਂ ਨੂੰ ਹਾਇਰ ਕਰ ਲਿਆ ਗਿਆ ਤੇ ਸਿਰਫ ਇੱਕ ਇਨਸਾਨ ਨੂੰ ਰਿਜੈਕਸ਼ਨ ਮਿਲੀ, ਉਹ ਸੀ ਜੈਕ ਮਾ। ਸਿਰਫ ਇੰਨਾ ਹੀ ਨਹੀਂ, ਇੱਕ ਵਾਰ ਇੱਕ ਪੁਲਿਸ ਆਫੀਸਰ ਦੀ ਭਰਤੀ ਹੋ ਰਹੀ ਸੀ ਤੇ ਉੱਥੇ 25 ਲੋਕਾਂ ਨੇ ਅਪਲਾਈ ਕੀਤਾ। 25 ਚੋਂ 24 ਲੋਕਾਂ ਨੂੰ ਹਾਇਰ ਕਰ ਲਿਆ ਗਿਆ ਤੇ ਸਿਰਫ ਇੱਕ ਇਨਸਾਨ ਨੂੰ ਰਿਜੈਕਸ਼ਨ ਮਿਲੀ, ਉਹ ਸੀ ਜੈਕ ਮਾ। 30 ਥਾਵਾਂ ਤੋਂ ਰਿਜੈਕਸ਼ਨ ਮਿਲਣ ਤੋਂ ਬਾਅਦ ਫਾਈਨਲੀ ਉਸਨੂੰ ਇੱਕ ਕਾਲਜ 'ਚ ਇੰਗਲਿਸ਼ ਲੈਕਚਰਰ ਦੀ ਜੌਬ ਮਿਲ ਗਈ ਤੇ ਉਸਨੂੰ ਉੱਥੇ ਜੌਬ ਕਰਦੇ ਹੋਏ ਉਸਨੇ ਆਈਡੀਅਲ ਟੀਚਰ ਦੇ ਬਹੁਤ ਸਾਰੇ ਗੁਣ ਸਿੱਖੇ ਤੇ ਇੱਕ ਲੀਡਰਸ਼ਿਪ ਸਕਿੱਲਸ ਵੀ ਉਸ ਵਿੱਚ ਆਏ ਤੇ ਉਸਨੇ ਨਾਲ ਦੀ ਨਾਲ ਐਜ਼ ਅ ਟਰਾਂਸਲੇਟਰ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਉਹ ਇੱਕ ਵਾਰ ਆਪਣੇ ਫਰੈਂਡ ਨੂੰ ਮਿਲਣ USA ਗਿਆ ਤੇ ਉੱਥੇ ਉਹਨੂੰ ਇੰਟਰਨੈਟ ਬਾਰੇ ਪਤਾ ਲੱਗਾ ਤੇ ਉਸਨੇ ਇੰਟਰਨੈਟ ਤੇ ਬੀਅਰ ਸਰਚ ਕੀਤਾ। ਜਦੋਂ ਉਹਨੇ ਇੰਟਰਨੈਟ ਤੇ ਬੀਅਰ ਸਰਚ ਕੀਤਾ ਤਾਂ ਉੱਥੇ ਉਹਨੂੰ ਅਲੱਗ-ਅਲੱਗ ਦੇਸ਼ਾਂ ਦੀਆਂ ਬੀਅਰਸ ਬਾਰੇ ਇਨਫੋਰਮੇਸ਼ਨ ਮਿਲੀ, ਬਟ ਉਹਨੇ ਦੇਖਿਆ ਕਿ ਚਾਈਨਾ ਚਾਈਨਾ ਬਾਰੇ ਉੱਥੇ ਕੋਈ ਇਨਫੋਰਮੇਸ਼ਨ ਨਹੀਂ। ਸੋ ਉਹਨੇ ਚਾਈਨੀਜ਼ ਬੀਅਰ ਸਰਚ ਕੀਤਾ, ਬਟ ਅਨਫੋਰਚੂਨੇਟਲੀ ਉਹਨੂੰ ਚਾਈਨੀਜ਼ ਬੀਅਰ ਬਾਰੇ ਉੱਥੇ ਇੰਟਰਨੈਟ ਤੇ ਕੋਈ ਇਨਫੋਰਮੇਸ਼ਨ ਨਹੀਂ ਸੀ। ਸੋ ਉਸਨੂੰ ਇਸ ਚੀਜ਼ 'ਚ ਇੱਕ ਓਪਰਚੁਨਿਟੀ ਦਿਖਾਈ ਦਿੱਤੀ। ਉਸਨੇ ਉਸ ਟਾਈਮ ਤੇ ਇੱਕ ਵੈਬਸਾਈਟ ਲਾਂਚ ਕੀਤੀ ਇੰਟਰਨੈਟ ਤੇ ਚਾਈਨੀਜ਼ ਜੈਲੋ ਪੇਜ ਦੇ ਨਾਮ ਤੋਂ, ਜਿੱਥੇ ਲੋਕਾਂ ਨੂੰ ਚਾਈਨਾ ਬਾਰੇ ਇਨਫੋਰਮੇਸ਼ਨ ਮਿਲ ਸਕਦੀ ਸੀ। ਸੋ ਹੈਰਾਨੀ ਦੀ ਗੱਲ ਇਹ ਆ ਕਿ ਸਿਰਫ 2 ਦਿਨਾਂ 'ਚ ਉਹਨੂੰ 4 ਇਨਵੈਸਟਰਸ ਦੇ ਫੋਨ ਆਏ, ਜੋ ਇਸ ਚੀਜ਼ ਬਾਰੇ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਸੀ। ਸੋ ਉਸਨੂੰ ਪਤਾ ਲੱਗਾ ਕਿ ਇੰਟਰਨੈਟ ਦੀ ਕੀ ਵੈਲਿਊ ਆ ਤੇ ਉਹ ਉਸਨੂੰ ਕਿਵੇਂ ਯੂਜ਼ ਕਰ ਸਕਦੀ ਆ। ਸੋ ਉਹ ਚਾਈਨਾ ਵਾਪਸ ਆ ਗਿਆ ਤੇ ਉਸਨੇ 18 ਲੋਕਾਂ ਦੀ ਟੀਮ ਤਿਆਰ ਕੀਤੀ। 18 ਲੋਕਾਂ ਦੀ ਟੀਮ ਤਿਆਰ ਕਰਕੇ ਉਸਨੇ ਅਲੀਬਾਬਾ ਗਰੁੱਪ ਬਣਾਇਆ, ਜਿੱਥੇ ਬਹੁਤ ਸਾਰੇ ਸਮਾਲ ਬਿਜ਼ਨੈਸਸ ਨੂੰ ਕਸਟਮਰਸ ਨਾਲ ਕਨੈਕਟ ਕੀਤਾ ਜਾ ਸਕਦਾ ਸੀ, ਸਮਾਲ ਬਿਜ਼ਨਸ ਦੇ ਪ੍ਰੋਡਕਟਸ ਨੂੰ ਕਸਟਮਰਸ ਤੱਕ ਈਜ਼ੀਲੀ ਪਹੁੰਚਾਇਆ ਜਾ ਸਕਦਾ ਸੀ। ਸੋ ਇਸ ਐਪ ਨੂੰ, ਅਲੀਬਾਬਾ ਐਪ ਨੂੰ ਚਲਾਉਣ ਲਈ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਨੀਆਂ ਪਈਆਂ। ਸਭ ਤੋਂ ਵੱਡੀ problem C lack of internet in China at that time. ਉਸ ਟਾਈਮ ਤੇ ਚਾਈਨਾ ਵਿੱਚ ਇੰਟਰਨੈਟ ਬਹੁਤ ਈਜ਼ਲੀ ਅਵੇਲੇਬਲ ਨਹੀਂ ਸੀ। ਇਹ ਉਹਨਾਂ ਲਈ ਬਹੁਤ ਵੱਡੀ ਪ੍ਰੋਬਲਮ ਸੀ। ਉਸ ਤੋਂ ਬਿਨਾਂ ਉਹਨਾਂ ਨੂੰ ਗੌਰਮੈਂਟ ਵੱਲੋਂ ਵੀ ਕੋਈ ਸਪੋਰਟ ਨਹੀਂ ਮਿਲੀ। ਉਹਨਾਂ ਨੂੰ ਬਹੁਤ ਸਾਰੇ ਕ੍ਰਿਟਿਸਿਜ਼ਮ ਦਾ ਵੀ ਸਾਹਮਣਾ ਕਰਨਾ ਪਿਆ। ਬਟ ਇਹਨਾਂ ਸਾਰੀਆਂ ਪ੍ਰੋਬਲਮਸ ਦੇ ਬਾਵਜੂਦ ਵੀ ਉਹਨਾਂ ਨੂੰ ਇੱਕ ਬਹੁਤ ਵਧੀਆ ਸਕਸੈਸ ਮਿਲੀ। ਸਿਰਫ 10 ਸਾਲਾਂ 'ਚ ਅੰਦਰ ਉਹਨਾਂ ਨੇ ਬਹੁਤ ਸਾਰੇ ਸਮਾਲ ਈ-ਕਮਰਸ ਬਿਜ਼ਨੈਸਿਸ ਨੂੰ ਕਸਟਮਰ ਤੱਕ ਪਹੁੰਚਾਉਣ 'ਚ ਉਹਨਾਂ ਦੀ ਹੈਲਪ ਕੀਤੀ। ਸੋ ਜੈਕ ਮਾ ਦਾ ਕਹਿਣਾ ਆ ਕਿ ਜਿੱਥੇ ਹਰ ਕੋਈ ਕੰਪਲੇਨ ਕਰ ਰਿਹਾ ਆ, ਉੱਥੇ ਓਪਰਚੁਨਿਟੀ ਆ। ਸੋ ਇਸ ਤੋਂ ਬਾਅਦ ਅਲੀਬਾਬਾ ਗਰੁੱਪ ਬਹੁਤ ਟਾਈਮ ਤੋਂ ਆਪਣਾ ਪੇਮੈਂਟ ਮੈਥਡ ਲਾਂਚ ਕਰਨਾ ਚਾਹ ਰਿਹਾ ਸੀਗਾ, ਬਟ ਉਸ ਟਾਈਮ ਤੇ ਚਾਈਨਾ ਦੀ ਗੌਰਮੈਂਟ ਜੋ ਸੀ, ਉਸ ਦੀ ਫਾਈਨੈਂਸ਼ੀਅਲ ਕੰਡੀਸ਼ਨ ਬਹੁਤ ਅਨਸਟੇਬਲ ਸੀ ਤੇ ਉਸ ਟਾਈਮ ਤੇ ਜੇ ਕੋਈ ਵੀ ਪ੍ਰਾਈਵੇਟ ਕੰਪਨੀ ਆਪਣਾ ਪ੍ਰਾਈਵੇਟ ਪੇਮੈਂਟ ਮੈਥਡ ਲਾਂਚ ਕਰਦੀ ਆ, ਤਾਂ ਉਸ 'ਚ ਜੇ ਕੋਈ ਪ੍ਰੋਬਲਮ ਆਉਂਦੀ ਆ, ਤਾਂ ਉੱਥੇ ਉਹਨਾਂ ਨੂੰ ਜੇਲ੍ਹ ਵੀ ਜਾਣਾ ਉਸ ਟਾਈਮ ਤੇ ਜੈਕ ਮਾ ਨੇ ਡੇਵੋਸ ਦਾ ਵਰਲਡ ਇਕਨੋਮਿਕ ਸੈਸ਼ਨ ਅਟੈਂਡ ਕੀਤਾ ਤੇ ਉਸ ਵਿੱਚੋਂ ਉਸ ਨੂੰ ਇੱਕ ਬਹੁਤ ਹੀ ਵਧੀਆ ਲੀਡਰਸ਼ਿਪ ਲੈਸਨ ਸਿੱਖਣ ਨੂੰ ਮਿਲਿਆ ਕਿ ਲੀਡਰਸ਼ਿਪ ਰਿਸਪੌਂਸਿਬਿਲਟੀ ਦਾ ਨਾਮ ਆ।
ਜਾਣਾ ਪੈ ਸਕਦਾ।
ਜੇ ਕੋਈ ਕੰਮ ਤੁਹਾਡੇ ਲਈ ਇੰਪੋਰਟੈਂਟ ਆ, ਤਾਂ ਤੁਹਾਨੂੰ ਉਸ ਨੂੰ ਕਰਨ ਲਈ ਅੱਗੇ ਆਉਣਾ ਹੀ ਪੈਣਾ ਆ, ਤੁਹਾਨੂੰ ਉਸ ਚੀਜ਼ ਦੀ ਰਿਸਪੌਂਸਿਬਿਲਟੀ ਲੈਣੀ ਹੀ ਪੈਣੀ ਆ। ਸੋ ਉਹ ਚੀਜ਼ ਤੁਹਾਡੀ ਟੀਮ ਲਈ ਬਹੁਤ ਵਧੀਆ ਸਾਬਤ ਹੋ ਸਕਦੀ ਆ। ਸੋ ਲੋਕ ਤੁਹਾਡੇ ਤੇ ਯਕੀਨ ਕਰਨਗੇ ਨਾ ਜਾਂ ਨਹੀਂ ਕਰਨਗੇ, ਬਟ ਤੁਹਾਨੂੰ ਉਸ ਚੀਜ਼ ਦੀ ਰਿਸਪੌਂਸਿਬਿਲਟੀ ਲੈਣੀ ਪਊਗੀ। ਸੋ ਉਸ ਤੋਂ ਬਾਅਦ ਉਸਨੇ ਆਪਣੀ ਟੀਮ ਨੂੰ ਬੁਲਾਇਆ ਤੇ ਉਹਨਾਂ ਨਾਲ ਡਿਸਕਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਅਲੀ ਪੇ ਲਾਂਚ ਕੀਤਾ। ਸੋ ਜੇਕਰ ਇਸ ਚੀਜ਼ 'ਚ ਕੋਈ ਪ੍ਰੋਬਲਮ ਆਉਂਦੀ ਸੀ, ਤਾਂ ਉਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਸੀ, ਤਾਂ ਜੈਕ ਮਾ ਜੇਲ੍ਹ ਜਾਣ ਲਈ ਤਿਆਰ ਸੀ। ਉਹਨਾਂ ਨੇ ਇਸ ਚੀਜ਼ ਦੀ ਰਿਸਪੌਂਸਿਬਿਲਟੀ ਲਈ। ਸੋ ਥੋੜ੍ਹੇ ਹੀ ਟਾਈਮ 'ਚ ਅਲੀਬਾਬਾ ਚਾਈਨਾ ਦਾ ਸਭ ਤੋਂ ਪਾਪੂਲਰ ਪੇਮੈਂਟ ਮੈਥਡ ਬਣ ਗਿਆ ਤੇ ਉਹਨਾਂ ਨੂੰ ਇਸ ਚੀਜ਼ 'ਚ ਬਹੁਤ ਵਧੀਆ ਸਕਸੈਸ ਦੇਖਣ ਨੂੰ ਮਿਲੀ।
ਇਸ ਤੋਂ ਬਿਨਾ ਅਲੀਬਾਬਾ ਦੇ EMPLOYEES 'ਚ 47% ਫੀਮੇਲਸ ਆ ਤੇ ਜਿਨ੍ਹਾਂ ਚੋਂ 33% ਟੌਪ ਮੈਨੇਜਮੈਂਟ ਪੋਜੀਸ਼ਨਸ ਤੇ ਆ। ਸੋ ਜੈਕ ਮਾ ਦਾ ਮੰਨਣਾ ਆ ਕਿ 20th sanctuary ਤੱਕ ਆਪਾਂ ਨੂੰ ਸਕਸੈਸਫੁਲ ਹੋਣ ਲਈ ਜਾਂ ਕੋਈ ਕੰਮ ਕਰਨ ਲਈ ਆਪਾਂ ਨੂੰ ਬੋਡੀ ਸਟਰੈਂਥ ਦੀ ਜ਼ਰੂਰਤ ਸੀ, ਬਟ 21st sanctuary 'ਚ ਜੇ ਆਪਾਂ ਸਕਸੈਸਫੁਲ ਹੋਣਾ ਚਾਹੁੰਦੇ ਆ ਤਾਂ ਆਪਣੇ 'ਚ ਤਿੰਨ ਸਕਿੱਲ ਹੋਣੇ ਚਾਹੀਦੇ ਆ। ਪਹਿਲਾ ਆ IQ, ਦੂਸਰਾ ਆ EQ ਤੇ ਤੀਜਾ ਆ LQ। IQ ਮਤਲਬ ਇੰਟੈਲੀਜੈਂਟ ਕੋਟੈਂਟ। ਸੋ ਇਹਦਾ ਆ ਕਿ ਆਪਾਂ ਆਪਣੇ ਕੋਲ ਨੌਲੇਜ ਕਿੰਨੀ ਆ ਤੇ ਆਪਾਂ ਉਹ ਨੌਲੇਜ ਨੂੰ ਲੌਜੀਕਲ ਵੇ ਨਾਲ ਕਿੰਨੀ ਯੂਜ਼ ਕਰ ਸਕਦੇ ਆ ਆਪਣੇ ਪ੍ਰੋਫੈਸ਼ਨ 'ਚ। ਸੈਕਿੰਡ ਆ EQ, emotional quotient. So emotional quotient ਹੁੰਦਾ ਆ ਕਿ ਆਪਾਂ ਆਪਣੇ ਇਮੋਸ਼ਨਸ ਤੇ ਨੈਕਸਟ ਪਰਸਨ ਦੇ ਇਮੋਸ਼ਨਸ ਨੂੰ ਕਿਵੇਂ ਸਮਝਦੇ ਆ, ਕਿਵੇਂ ਮੈਨੇਜ ਕਰਦੇ ਆ ਤੇ ਉਹਨਾਂ ਨੂੰ ਆਪਾਂ ਪ੍ਰਭਾਵਿਤ ਕਿਵੇਂ ਕਰਦੇ ਆ। ਤੇ LQ ਆ ਲੀਡਰਸ਼ਿਪ ਕੋਟੈਂਟ, ਕਿ ਆਪਾਂ ਆਪਣੀ ਟੀਮ ਨੂੰ ਕਿਵੇਂ ਲੀਡ ਕਰਦੇ ਆ। ਸੋ ਔਰਤਾਂ 'ਚ ਮੈਨਸ ਨਾਲੋਂ EQ ਤੇ LQ ਕੋਟੈਂਟ ਜ਼ਿਆਦਾ ਹੁੰਦਾ ਆ। ਸੋ 21st sanctuary 'ਚ ਸਕਸੈਸਫੁਲ ਹੋਣ ਲਈ ਤੁਹਾਡੀ ਆਰਗੇਨਾਈਜੇਸ਼ਨ ਨੂੰ ਫੀਮੇਲਸ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਇਸ ਤੋਂ ਬਿਨਾਂ ਜੈਕ ਮਾ ਇੱਕ ਹੋਰ ਆਰਗੇਨਾਈਜੇਸ਼ਨ ਚਲਾਉਂਦੇ ਆ, ਜੈਕ ਮਾ ਫਾਊਂਡੇਸ਼ਨ ਦੇ ਨਾਮ ਤੋਂ ਆ, ਜੋ ਉਹਦੇ ਵਿੱਚ ਉਹ ਐਜੂਕੇਸ਼ਨ, ਇਨਵਾਇਰਨਮੈਂਟ ਤੇ ਪਬਲਿਕ ਹੈਲਥ ਤੇ ਕੰਮ ਕਰ ਰਹੇ ਆ। ਸੋ ਜੈਕ ਮਾ ਦਾ ਕਹਿਣਾ ਆ ਕਿ ਜੋ ਆਪਣਾ ਟ੍ਰੈਡੀਸ਼ਨਲ ਐਜੂਕੇਸ਼ਨ ਮੈਥਡ ਆ, ਉਹਨੂੰ ਫਿਊਚਰ 'ਚ ਚੇਂਜ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇਸ ਤੋਂ ਬਿਨਾਂ environmental issues like climate change, green house effect, ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਆ, ਅਦਰਵਾਈਜ਼ ਇਹ ਆਪਣੇ ਲਈ ਫਿਊਚਰ 'ਚ ਬਹੁਤ ਵੱਡੀ ਮੁਸ਼ਕਿਲ ਬਣ ਜੂਗੀ। ਇਸ ਤੋਂ ਬਿਨਾਂ ਪਬਲਿਕ ਹੈਲਥ, ਮੈਂਟਲ ਇਸ਼ੂ ਅੱਜ ਦਾ ਸਭ ਤੋਂ ਵੱਡਾ ਇਸ਼ੂ ਆ ਤੇ ਇਹ ਫਿਊਚਰ 'ਚ ਹੋਰ ਵੀ ਵਰਸਟ ਹੋਊਗਾ ਜੇ ਆਪਾਂ ਇਸ ਤੇ ਧਿਆਨ ਨਹੀਂ ਦੇਵਾਂਗੇ। ਸੋ ਮੈਂਟਲ ਹੈਲਥ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਆ। ਸੋ ਹੁਣ ਆਪਾਂ ਇਹ ਦੇਖਦੇ ਹਾਂ ਕਿ ਜੈਕ ਮਾ ਦੀ ਲਾਈਫ ਸਟੋਰੀ ਤੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਿਆ। ਸਭ ਤੋਂ ਪਹਿਲਾਂ, ਫੇਲੀਅਰ ਓਪਰਚੁਨਿਟੀ ਦਾ ਦੂਸਰਾ ਨਾਮ ਆ। ਸੋ ਕਦੇ ਵੀ ਲਾਈਫ 'ਚ ਆਪਾਂ ਹਾਰਦੇ ਨਹੀਂ ਆ, ਆਪਾਂ ਜਿੱਤਦੇ ਆ ਜਾਂ ਕੁਝ ਸਿੱਖਦੇ ਆ। ਸੋ ਜੇ ਤੁਹਾਨੂੰ ਜ਼ਿੰਦਗੀ 'ਚ ਕਿਤੋਂ ਵੀ ਰਿਜੈਕਸ਼ਨ ਮਿਲਦੀ ਆ ਜਾਂ ਫੇਲੀਅਰ ਮਿਲਦਾ ਆ, ਚਾਹੇ ਉਹ ਪ੍ਰੋਫੈਸ਼ਨਲ ਲਾਈਫ 'ਚ ਆ, ਚਾਹੇ ਪਰਸਨਲ ਲਾਈਫ 'ਚ ਆ, ਕਦੇ ਵੀ ਥੱਕ ਹਾਰ ਕੇ ਨਾ ਬੈਠੋ। ਆਪਣੇ ਆਪ ਨੂੰ ਇੰਪਰੂਵ ਕਰੋ, ਆਪਣੇ ਆਪ ਤੇ ਕੰਮ ਕਰੋ ਤੇ ਦੁਬਾਰਾ ਟਰਾਈ ਕਰੋ। ਦੂਸਰਾ, ਆਪਣੇ ਯੂਨੀਕ ਸਕਿੱਲਸ ਡਿਵੈਲਪ ਕਰੋ ਤਾਂ ਕਿ ਤੁਸੀਂ ਲੋਕਾਂ ਨਾਲੋਂ ਅਲੱਗ ਹੋਵੋ। ਸੋ ਜਿੱਦਾਂ ਜੈਕ ਮਾ ਨੂੰ ਇੰਗਲਿਸ਼ ਸਿੱਖੀ ਸੀ ਉਸ ਟਾਈਮ ਤੇ, ਜਿਸ ਟਾਈਮ ਤੇ ਚਾਈਨਾ 'ਚ ਇੰਗਲਿਸ਼ ਪਾਪੂਲਰ ਨਹੀਂ ਸੀ। ਸੋ ਇਸ ਚੀਜ਼ ਨੇ ਉਹਨਾਂ ਦੇ ਬਿਜ਼ਨਸ 'ਚ ਬਹੁਤ ਹੈਲਪ ਕੀਤੀ। ਸੋ ਅਗਲੀ ਚੀਜ਼ ਆ leadership skills. So as a leader ਤੁਹਾਨੂੰ ਅੱਗੇ ਆਉਣਾ ਹੀ ਪਊਗਾ। ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਚੀਜ਼ ਦੀ ਰਿਸਪੌਂਸਿਬਿਲਟੀ ਲੈਣੀ ਪੈਣੀ ਆ। ਅਗਲੀ ਚੀਜ਼ ਆ, 21st sanctuary 'ਚ ਸਕਸੈਸਫੁਲ ਹੋਣ ਲਈ EQ ਤੇ LQ skills ਬਹੁਤ ਮੈਟਰ ਕਰਦੇ ਆ। ਸੋ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਆਪਣੇ ਕਸਟਮਰਸ ਨਾਲ ਕਿਵੇਂ ਡੀਲ ਕਰਨਾ। ਤੁਹਾਡੇ ਸੋਸ਼ਲ ਸਕਿੱਲਸ ਵਧੀਆ ਹੋਣੇ ਚਾਹੀਦੇ ਆ, ਲੀਡਰਸ਼ਿਪ ਸਕਿੱਲਸ ਵਧੀਆ ਹੋਣੇ ਚਾਹੀਦੇ ਆ, ਸੈਲਫ ਅਵੇਅਰਨੈਸ, ਮੋਟੀਵੇਸ਼ਨ, ਤੁਸੀਂ ਨੈਕਸਟ ਪਰਸਨ ਦੇ ਇਮੋਸ਼ਨਸ ਨੂੰ ਕਿਵੇਂ ਸਮਝਣਾ ਆ, ਉਹਨਾਂ ਨਾਲ ਕਿਵੇਂ ਡੀਲ ਕਰਨਾ ਆ, ਇਹ ਸਭ ਚੀਜ਼ਾਂ ਤੁਹਾਨੂੰ ਅੱਜ ਦੇ ਟਾਈਮ 'ਚ ਸਕਸੈਸਫੁਲ ਹੋਣ ਲਈ ਬਹੁਤ ਜ਼ਰੂਰੀ ਆ। ਸੋ ਕਦੇ ਵੀ ਫੇਲੀਅਰਸ ਤੋਂ ਨਾ ਡਰੋ, ਆਪਣੇ ਆਪ ਨੂੰ ਇੰਪਰੂਵ ਕਰੋ, ਦੁਬਾਰਾ ਟਰਾਈ ਕਰੋ ਤੇ ਕੰਮ ਕਰਦੇ ਜਾਓ, ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਸਕਸੈਸਫੁਲ ਹੋਵੋਗੇ। ਸੋ ਐਦਾਂ ਦੀਆਂ ਹੋਰ ਸਟੋਰੀਜ਼ ਤੇ ਵੀਡੀਓਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ। Thank you.